ਇਹ ਸਰਵਣ ਕਰੋ, ਦਮਦਮੀ ਟਕਸਾਲ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ, ਜਿਹੜੀ ਬਹੁਤ ਅਸੀਂ ਕਵਿਤਾ ਕਹੀ ਤੇ ਘਰ ਘਰ ਰਿਕਾਰਡ ਵੱਜਦੇ ਰਹੇ। ਇਸ ਤੋਂ ਬਾਅਦ ਇੱਕ ਕਵਿਤਾ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ, ਉਹਨਾਂ ਪ੍ਰਤੀ ਸ਼ਰਧਾਂਜਲੀ ਭੇਟ ਕਰਕੇ ਅਸੀਂ ਸਮਾਪਤੀ ਕਰਾਂਗੇ। ਦਮਦਮੀ ਟਕਸਾਲ ਨੇ ਕਿਵੇਂ ਧੁੰਮਾਂ ਪਾ ਦਿੱਤੀਆਂ, ਅੱਜ ਤੱਕ ਕਿਵੇਂ ਸੇਵਾ ਨਿਭਾ ਰਹੇ ਨੇ, ਪਿਆਰ ਸਤਿਕਾਰ ਨਾਲ ਸਰਵਣ ਕਰੋ। ਕਵੀਸ਼ਰ ਸੁਲੱਖਣ ਸਿੰਘ ਦੇ ਸਾਥੀ Jarnail Singh Gill ਤੇ ਸੁਖਵਿੰਦਰ ਸਿੰਘ ਇਉਂ ਬੇਨਤੀ ਕਰਦੇ ਨੇ।
ਗੁਰੂ ਬਾਜਾਂ ਵਾਲੇ ਨੇ ਜਿਸ ਦੀ ਆਪ ਸਿਰਜਣਾ ਕੀਤੀ ਸੀ, ਪੁੰਜ ਗੁਰਬਾਣੀ ਦਾ ਪਾਲੀ ਬਾਣੀ ਨਾਲ ਪਰੀਤੀ।
ਓ ਸੀ ਬਾਬੇ ਦੀਪ ਸਿੰਘ ਨੇ ਵੀਰਾ ਆਦ ਦੀਆਂ ਲਖਵਾਈਆਂ, ਟਕਸਾਲ ਦਮਦਮੀ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ।
ਗੁਰੂ ਬਾਜਾਂ ਵਾਲੇ ਨੇ ਜਿਸ ਦੀ ਆਪ ਸਿਰਜਣਾ ਕੀਤੀ ਸੀ, ਪੁੰਜ ਗੁਰਬਾਣੀ ਦਾ ਪਾਲੀ ਬਾਣੀ ਨਾਲ ਪਰੀਤੀ।
ਓ ਸੀ ਬਾਬੇ ਦੀਪ ਸਿੰਘ ਨੇ ਵੀਰਾ ਆਦ ਦੀਆਂ ਲਖਵਾਈਆਂ, ਦਮਸਾਲ ਦਮਦਮੀ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ।
ਉਹ ਦੁਨੀਆ ਦੇ ਹਰ ਕੋਨੇ, ਦੁਨੀਆ ਦੇ ਹਰ ਕੋਨੇ ਚਮਕੇ ਨੇ ਟਕਸਾਲੀ ਗਿਆਨੀ, ਸੱਚ ਸੰਤ ਸੁੰਦਰ ਸਿੰਘ ਜੀ ਹੋਏ ਪੂਰਨ ਬ੍ਰਹਮ ਗਿਆਨੀ।
ਓ ਮਹਾਂਪੁਰਖਾ ਪ੍ਰਭ ਜਪ ਕੇ ਕੀਤੀਆਂ ਨਾਮ ਦੀਆਂ ਵਡਿਆਈਆਂ, ਟਕਸਾਲ ਦਮਦਮੀ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ।
ਉਹ ਰਚ ਕੇਂਦਰ ਵਿਦਿਆ ਦਾ ਪਿੰਡਾਂ ਵਿੱਚੋਂ ਲਹਿਰ ਚਲਾਈ, ਓ ਰਚ ਕੇਂਦਰ ਵਿਦਿਆ ਦਾ ਪਿੰਡਰਾਂ ਵਿੱਚੋਂ ਲਹਿਰ ਚਲਾਈ, ਗੁਰਬਾਣੀ ਸੁਣ ਸੁਣ ਕੇ ਹਰ ਥਾਂ ਕਰਦੀ ਯਾਦ ਲਗਾਈ।
ਓ ਸਭ ਸੰਗਤ ਸਿਮਰਨ ਲਈ ਹੈ ਸੀ ਐਸੀਆਂ ਸਭਾ ਵਸਾਈਆਂ, ਟਕਸਾਲ ਦਮਦਮੀ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ।
ਉਹ ਰਾਗਾਂ ਦੇ ਮਾਹਰ ਬਣੇ, ਰਾਗਾਂ ਦੇ ਮਾਹਰ ਬਣੇ, ਵਿੱਦਿਆ ਦੇ ਪ੍ਰਚਾਰਕ ਥਾਪੇ, ਸਿੱਖੀ ਦਾ ਸੋਮਾ ਹੈ ਹਰ ਕੋਈ ਖੁਸ਼ੀਆਂ ਨਾਲ ਅਲਾਪੇ।
ਓ ਜਗ ਤੇ ਸਤਿਕਾਰੇ ਗਏ ਧੁੰਮਾਂ ਪਿਆਰ ਦੀਆਂ ਜਿਸ ਗਾਈਆਂ, ਟਕਸਾਲ ਦਮਦਮੀ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ।
ਉਹ ਸੰਗਤ ਤੇ ਪੰਗਤ ਦੀ, ਸੰਗਤ ਤੇ ਪੰਗਤ ਦੀ ਸੇਵਾ ਗੁਰਬਚਨ ਸਿੰਘ ਕੀਤੀ, ਮਹਾਂਪੁਰਖਾਂ ਵੱਡਿਆਂ ਦੀ ਜਿਨ੍ਹਾਂ ਤੋੜ ਨਿਭਾਈ ਰੀਤੀ।
ਓਏ ਥਾਂ ਪੂਜਿਆ ਗਿਆ ਜਿੱਥੇ ਜਾ ਰੌਣਕਾਂ ਲਾਈਆਂ, ਟਕਸਾਲ ਦਮਦਮੀ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ।
ਉਹ ਸੰਤ ਕਰਤਾਰ ਸਿੰਘ ਜੀ ਨੇ, ਸੰਤ ਕਰਤਾਰ ਸਿੰਘ ਜੀ ਨੇ, ਸੰਤ ਕਰਤਾਰ ਸਿੰਘ ਜੀ ਨੇ ਸੈਂਤੀ ਜਦੋਂ ਜਲੂਸ ਨਿਕਾਲੇ ਸੀ, ਭਰਮ ਪਖੰਡੀਆਂ ਦੇ ਲੱਗੇ ਕੰਬਣ ਪਾਪ ਦੇ ਤਾਲੇ।
ਓ ਲਿਆ ਰੋਕ ਕੁਕਰਮਾਂ ਤੋਂ ਗੁਰਮਤਿ ਵਾਲੀਆਂ ਲੀਹਾਂ ਚਲਾਈਆਂ, ਟਕਸਾਲ ਦਮਦਮੀ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ।
ਫਿਰ ਸੰਤ ਜਰਨੈਲ ਸਿੰਘ ਜੀ ਨੇ, ਸੰਤ Jarnail Singh ਜੀ ਨੇ ਰਹਿੰਦੀ ਘਾਟ ਦਿੱਤੀ ਕਰ ਪੂਰੀ, ਉਹ ਰਹਿੰਦੀ ਘਾਟ ਦਿੱਤੀ ਕਰ ਪੂਰੀ, ਲਲਕਾਰ ਕਿਹਾ ਸਭ ਨੂੰ, ਜਨਤਾ ਮਰੇ ਨਾ ਬਿਨਾ ਕਸੂਰੀ।
ਓ ਹੱਕ ਤੇ ਇਨਸਾਫ ਲਈ ਕੰਧ ਸੈਂਟਰ ਦੀਆਂ ਕੰਬਾਈਆਂ, ਟਕਸਾਲ ਦਮਦਮੀ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ।
ਉਹ ਅੰਮ੍ਰਿਤ ਦੀ ਪਾਨ ਚੜਾ, ਅੰਮ੍ਰਿਤ ਦੀ ਪਾਨ ਚੜਾ, ਕਹਿ ਸਾਜੇ ਕਈ ਭਾਰਤ ਵਿੱਚ ਯੋਧੇ, ਗੁਰ ਨਿੰਦੇ ਕਸੂਰਮਿਆਂ, ਮੰਨ ਕੇ ਹੁਕਮ ਪਲਾਂ ਵਿੱਚ ਸੋਧੇ।
ਉਹ ਵਿੱਚ ਧਰਮ ਯੁੱਧ ਕੁੱਦ ਕੇ ਹਿੱਸਾ ਪਾਇਆ ਮਾਈਆਂ ਭਾਈਆਂ, ਟਕਸਾਲ ਦਮਦਮੀ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ।
ਸੱਚ ਮਸਤ ਜਗੀਰ ਕਹੇ, ਸੱਚ ਮਸਤ ਜਗੀਰ ਕਹੇ, ਸੁਣ ਲੈ ਨਿਰਮਲ ਜੈਨ ਸੁਲੱਖਣਾ, ਗੁਰੂ ਪੰਥ ਖਾਲਸੇ ਨੇ ਜਾਨਾਂ ਵਾਰ ਧਰਮ ਨੂੰ ਰੱਖਣਾ।
ਆ ਕੀਤੀ ਨੂੰ ਭੁਗਤਣਗੇ, ਕੀਤੀ ਨੂੰ ਭੁਗਤਣਗੇ
ਜਿਨ੍ਹਾਂ ਕੀਤੇ ਕਹਿਰ ਕਸਾਈਆਂ, ਉਹ ਜਿਨ੍ਹਾਂ ਕੀਤੇ ਕਹਿਰ ਕਸਾਈਆਂ, ਟਕਸਾਲ ਦਮਦਮੀ ਨੇ ਧੁੰਮਾਂ ਵਿੱਚ ਜਹਾਨ ਦੇ ਪਾਈਆਂ।
ਪਿਆਰ ਵਿੱਚ ਆਓ ਸਰਬੱਤ ਸੰਗਤ, ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।